ਬੜਾ ਬਹੁਤ ਜ਼ਿਆਦਾ, ਕਿਤੇ ਮੈਂ ਬਹਿ ਕੇ ਕੱਢੀ ਉਦਣ।
ਨਹੀਂ ਮਾਤਾ ਜੀ, ਰੋਵੋ ਨਾ, ਕੋਈ ਨਹੀਂ ਆ, ਤੁਸੀਂ ਮੇਰੇ ਮਾਵਾਂ ਵਰਗੇ ਜੇ, ਮੈਂ ਤੁਹਾਡਾ ਹਾਲ ਹੀ ਜਾਣਨਾ।
ਗੱਲ ਮੰਗਦੀ, ਮੈਂ ਕੁਛ ਨਹੀਂ ਮੰਗ ਤੁਹਾਡੇ ਕੋਲ ਜੀ।
ਨਹੀਂ ਨਹੀਂ ਮਾਤਾ ਜੀ, ਕੋਈ ਨਹੀਂ ਆ, ਤੁਸੀਂ ਮੇਰੇ ਕੋਲੋਂ ਤੇ ਚਲੋ।
ਜਾਂ ਉੱਥੇ ਮੰਜੀ ਡਾਈ ਹੁੰਦੀ ਰਾਤ ਨੂੰ ਗਲੀ 'ਚ ਸੌਂਦੀ ਮੈਂ।
ਅੱਛਾ, ਗਲੀ 'ਚ ਸੌਂਦੇ ਹੋ?
ਹਾਂ, ਉਹ ਪੀੜੀ ਜਿਹੀ ਲਿਆਂਦੀ ਕਿਸੇ ਕੋਲ ਮਸ ਮੰਗ ਕੇ ਵੀ।
ਚਲੋ ਕੋਈ ਨਹੀਂ ਮਾਤਾ ਜੀ, ਜਿੱਥੋਂ ਤੱਕ ਅਸੀਂ ਹੈਲਪ ਤੁਹਾਡੀ ਕਰ ਸਕੇ ਜ਼ਰੂਰ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਸੋ ਗੱਲ ਕਰਦੇ ਹਾਂ ਜੀ, ਪੰਜਾਬ ਦੇ ਵਿੱਚ ਹੜ੍ਹ ਆਏ, ਪਾਣੀ ਆਏ, ਜਿੱਥੇ ਕਿਸਾਨਾਂ ਦਾ ਨੁਕਸਾਨ ਹੋਇਆ, ਪਿੰਡਾਂ ਦਾ ਨੁਕਸਾਨ ਹੋਇਆ, ਉੱਥੇ ਪਛੜੀ ਸ਼੍ਰੇਣੀ ਦੇ ਲੋਕ ਜਿਹੜੇ ਸੀ ਉਹਨਾਂ ਦਾ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਜਿਹੜਾ ਪਾਣੀ ਦੇ ਨਾਲ ਨੁਕਸਾਨ ਹੋ ਚੁੱਕਾ ਹੈ। ਸੋ ਅੱਜ ਅਸੀਂ ਆਏ ਸੀ ਜੀ ਪਿੰਡ ਪੱਖੋਕੇ, ਜ਼ਿਲ੍ਹਾ ਤਰਨਤਾਰਨ। ਇੱਥੇ ਮੈਨੂੰ ਕੁਝ ਕੁ ਦਿਨ ਪਹਿਲਾਂ ਇੱਕ ਮਾਤਾ ਜੀ ਮਿਲੇ ਸੀ। ਉਹ ਮਾਤਾ ਜੀ ਨੇ ਆਏ ਤਾਂ ਅਸੀਂ ਹੋਰ ਕੰਮ ਸੀ, ਪਰ ਮਾਤਾ ਜੀ ਨੇ ਮੇਰੇ ਅੱਗੇ ਰੋਣ ਲੱਗ ਪਏ, ਕਹਿਣ ਲੱਗੇ ਵੀ ਪੁੱਤ ਸਾਡਾ ਇਸ ਤਰ੍ਹਾਂ ਮਤਲਬ ਕੋਠਾ ਮੇਰਾ ਢੱਠ ਗਿਆ, ਇੱਕ ਕੋਠਾ ਸੀ ਉਹ ਵੀ ਢੱਠ ਚੁੱਕਾ ਹੈ। ਸੋ ਮੈਂ ਮਾਤਾ ਜੀ ਨੂੰ ਹੌਸਲਾ ਦਿੱਤਾ ਸੀ, ਮੈਂ ਕਿਹਾ ਮਾਤਾ ਜੀ ਕੋਈ ਗੱਲ ਨਹੀਂ, ਅਸੀਂ ਆਵਾਂਗੇ ਜ਼ਰੂਰ, ਤੁਹਾਡੀ ਵੀਡੀਓ ਕਰਾਂਗੇ। ਸੋ ਅੱਜ ਟਾਈਮ ਚੋਂ ਟਾਈਮ ਕੱਢ ਕੇ ਅੱਜ ਅਸੀਂ ਮਾਤਾ ਜੀ ਦੇ ਨਾਲ ਗੱਲਬਾਤ ਕਰਨ ਆਏ ਹਾਂ। ਨਾਲੇ ਇੱਥੇ ਜਿਹੜਾ ਮਾਤਾ ਜੀ ਦਾ ਪਿੱਛੇ ਮੇਰੇ ਦੇਖ ਰਹੇ ਹੋ ਤੁਸੀਂ ਜੋ ਨੁਕਸਾਨ ਹੋਇਆ, ਇੱਕੋ ਇੱਕ ਮਾਤਾ ਦਾ ਕੋਠਾ ਸੀ, ਉਹ ਵੀ ਜਿਹੜਾ ਸੀ ਉਹ ਮੀਂਹ ਦੇ ਕਾਰਨ, ਪਾਣੀ ਦੇ ਕਾਰਨ ਜਿਹੜੀ ਇਹ ਬਾਲਿਆਂ ਵਾਲੀ ਛੱਤ ਸੀ ਜਿੱਥੇ ਇਸ ਵਕਤ ਮੈਂ ਖੜਾ, ਇਹ ਮਤਲਬ ਡਿੱਗ ਚੁੱਕੀ ਹੈ ਜੀ। ਤਕਰੀਬਨ ਅੱਠ ਕੁ ਦਿਨ ਹੋ ਗਏ ਲਗਾਤਾਰ ਜਿਹੜੇ ਮੀਂਹ ਪਏ ਸੀ, ਉਹਨਾਂ ਦੇ ਨਾਲ ਮਾਤਾ ਜੀ ਦਾ ਕਾਫੀ ਨੁਕਸਾਨ ਹੋਇਆ। ਕਾਫੀ ਜਿਹੜਾ ਸੀ ਜਿਹੜਾ ਸਮਾਨ ਮਾਤਾ ਜੀ ਦਾ ਉਹ ਵੀ ਭਿੱਜ ਚੁੱਕਾ ਹੈ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ, ਮਾਤਾ ਜੀ ਵਿਚਾਰੇ ਇਕੱਲੇ ਰਹਿੰਦੇ ਨੇ, ਜਿਹੜਾ ਉਹਨਾਂ ਦਾ ਬੇਟਾ ਸੀ ਉਹ ਉਹਦੀ ਵੀ ਡੈਥ ਹੋ ਚੁੱਕੀ ਹੈ ਤੇ ਜਿਹੜਾ ਇਹਨਾਂ ਦਾ ਪਤੀ ਸੀ ਉਹਦੀ ਵੀ ਡੈਥ ਹੋ ਚੁੱਕੀ ਹੈ। ਹੁਣ ਮਾਤਾ ਜੀ ਵਿਚਾਰੇ ਇਕੱਲੇ ਟਾਈਮ ਪਾਸ ਕਰਦੇ ਨੇ। ਗੱਲਬਾਤ ਕਰਾਂਗੇ ਆਪਾਂ ਮਾਤਾ ਜੀ ਉਹਨਾਂ ਨਾਲ, ਨਾਲੇ ਸਾਰਾ ਤੁਹਾਨੂੰ ਅੰਦਰ ਦਾ ਦ੍ਰਿਸ਼ ਦਿਖਾਉਂਦੇ ਹਾਂ। ਆਜੋ ਅੰਦਰ ਲੈ ਚੱਲਦੇ ਹਾਂ ਤੁਹਾਨੂੰ। ਸੋ ਦੋਸਤੋ ਦੇਖ ਸਕਦੇ ਹੋ ਤੁਸੀਂ, ਆਹ ਗਾਡਰ ਸੀ ਤਿੰਨ ਤਿੰਨ ਗਾਡਰ, ਆਹ ਪੇਟੀ, ਟਰੰਕ, ਸਾਰਾ ਕੁਝ ਮਤਲਬ ਜੋ ਵੀ ਥੱਲੇ ਹੈਗਾ ਸੀ ਸਾਰਾ। ਆਹ ਆਟੇ ਵਾਲੀ ਡਰੰਮੀ ਆ, ਤੁਸੀਂ ਦੇਖ ਸਕਦੇ ਹੋ, ਇਹ ਵੀ ਜਿਹੜੀ ਸੀ ਉਹ ਮਿੱਟੀ ਦੇ ਥੱਲੇ ਆ ਚੁੱਕੀ ਹੈ। ਇਹ ਜਿਹੜੀ ਛੱਤ ਸੀ ਸਾਰੀ ਡਿੱਗ ਚੁੱਕੀ ਹੈ ਮਾਤਾ ਜੀ ਦੀ। ਤੇ ਮਾਤਾ ਜੀ ਵਿਚਾਰੇ ਰਹਿੰਦੇ ਵੀ ਇੱਕ ਕੋਠੇ 'ਚ ਸੀ। ਆਪਾਂ ਗੱਲਬਾਤ ਕਰਦੇ ਹਾਂ ਮਾਤਾ ਜੀ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਮਾਤਾ ਜੀ।
ਜੀ ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਉਦਣ ਅਸੀਂ ਮਿਲੇ ਸੀ ਤੇ ਤੁਸੀਂ ਮੇਰੇ ਗਾੜੀ ਰੋ ਕੇ ਗੁਜ਼ਾਰਿਸ਼ ਕੀਤੀ ਸੀ ਜੀ ਉਦਣ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਮਾਤਾ ਜੀ, ਕੀ ਹਾਲ ਬਣਿਆ ਜੀ ਉਦਣ ਜਿੱਦਣ ਮੀਂਹ ਆਇਆ ਸੀ?
ਬੜਾ ਬਹੁਤ ਜ਼ਿਆਦਾ, ਕਿਤੇ ਮੈਂ ਬਹਿ ਕੇ ਕੱਢੀ ਉਦਣ।
ਨਹੀਂ ਮਾਤਾ ਜੀ, ਰੋਵੋ ਨਾ, ਕੋਈ ਨਹੀਂ ਆ, ਤੁਸੀਂ ਮੇਰੇ ਮਾਵਾਂ ਵਰਗੇ ਜੇ। ਮੈਂ ਤੁਹਾਡਾ ਹਾਲ ਹੀ ਜਾਣਨ ਆਇਆ ਜਿੱਥੇ ਜਿੱਥੇ ਆ ਜਿਹੜੀ ਵੀਡੀਓ ਜਾਣੀ ਹੈ ਤੇ ਹੋ ਸਕਦਾ ਹੈ ਕੋਈ ਨਾ ਕੋਈ ਜਿਹੜਾ ਮਦਦਗਾਰ ਜਿਹੜਾ ਅੱਗੇ ਆਵੇ, ਤੁਹਾਡੀ ਆਹ ਸਾਰੀ ਦਸ਼ਾ ਦੇਖ ਕੇ ਜਿਹੜਾ ਅੱਗੇ।
ਜੀ। ਹਾਂ ਹਾਂਜੀ। ਹਾਂ, ਆਟੇ ਵਾਲੀ ਡਰਮੀ ਵੇਖੋ।
ਇਹ ਕੀ ਬਣਿਆ ਸੀ ਜੀ ਉਦਣ ਜਿੱਦਣ ਛੱਤ ਡਿੱਗੀ ਸੀ, ਉਦਣ ਤੁਸੀਂ ਕਿੱਥੇ ਸੀ?
ਹਾਂ ਜੀ, ਮੈਂ ਇੱਥੇ ਸੀ।
ਅੱਛਾ, ਚਲੋ ਰੋਵੋ ਨਾ, ਮੇਰੇ ਤੁਸੀਂ ਮਾਵਾਂ ਵਰਗੇ ਜੇ, ਰੋਵੋ ਨਾ, ਕੋਈ ਗੱਲ ਨਹੀਂ। ਆਪਾਂ ਤੁਹਾਡਾ ਹਾਲ ਜਿਹੜਾ ਸੀ ਆ ਜਿੱਥੇ ਜਿੱਥੇ ਵੀਡੀਓ ਜਾਣੀ ਹੈ, ਦਰਸ਼ਕਾਂ ਤੱਕ ਪਹੁੰਚਣੀ ਹੈ ਵੀਡੀਓ, ਕਿਤੇ ਨਾ ਕਿਤੇ ਜਿਹੜਾ ਸੀ ਤੁਸੀਂ ਆ ਕੱਚੇ ਕੋਠੇ ਸੀ ਤੁਹਾਡੇ, ਤੇ ਤੁਸੀਂ ਉਹ ਸਰਕਾਰੀ ਕੋਠਾ ਨਹੀਂ ਭਰਿਆ ਸੀ?
ਜੀ। ਹਾਂਜੀ। ਨਹੀਂ ਜੀ, ਉਹਨਾਂ ਨੇ ਸਾਨੂੰ ਆ ਭਰਾਇਆ ਹੀ, ਉਹਨਾਂ ਨੇ ਸਾਨੂੰ ਛੱਤ ਕੇ ਨਹੀਂ ਦਿੱਤਾ।
ਮਾਤਾ ਜੀ, ਤੁਸੀਂ ਜਿਹੜਾ ਸੌਂਦੇ ਸੀ ਇੱਥੇ ਆਪਣਾ ਆ ਆਹ ਕਮਰੇ ਦੇ ਵਿੱਚ ਹੀ ਸੌਂਦੇ ਸੀ?
ਹਾਂਜੀ ਹਾਂਜੀ, ਇੱਥੇ ਸੀ ਪਈ ਜਿੱਦਣ ਡਿੱਗਾ ਜੀ, ਇੱਥੇ ਸੀ ਪਈ।
ਹਾਂਜੀ, ਤੁਸੀਂ ਇੱਥੇ ਪਏ ਸੀ ਉਦੋਂ?
ਹਾਂ, ਤੇ ਮੈਂ ਭੱਜ ਕੇ ਬਾਹਰ ਨਿਕਲ ਆਈ ਸੀ ਇੱਥੇ।
ਤੁਹਾਨੂੰ ਪਤਾ ਲੱਗ ਗਿਆ ਸੀ ਵੀ ਛੱਤ ਡਿੱਗਣ ਵਾਲੀ ਹੈ?
ਹਾਂਜੀ ਹਾਂਜੀ, ਮੈਨੂੰ ਖੜਕਾ ਆਇਆ, ਖੜਕਾ ਜਦੋਂ ਦਿੱਤਾ ਤੇ ਮੈਂ ਭੱਜ ਕੇ, ਇੱਕ ਲੱਤ ਮੇਰੀ ਅੰਦਰ ਇੱਕ ਮੇਰੀ ਬਾਹਰ। ਮੈਨੂੰ ਕਿਸੇ ਆਟਾ ਦਿੱਤਾ ਸੀ ਮੀਂਹ ਵਰਦੇ ਵਿੱਚ ਤੇ ਮੈਂ ਪਾਉਣ ਹੀ ਲੱਗੀ ਆ ਤੇ ਡਰਮੀ ਵੀ ਇੱਕ ਅੰਦਰੇ ਰਹਿ ਗਈ ਹੋਵੇ, ਨੱਪੀ ਗਈ ਹੋਵੇ ਆਟੇ ਵਾਲੀ।
ਅੱਛਾ ਜੀ। ਅੱਛਾ, ਡਰੰਮੀ ਜਿਹੜੀ ਮੈਂ ਦੇਖ ਰਿਹਾ ਸੀ ਮਾਤਾ ਜੀ, ਡਰੰਮੀ ਕਿੱਥੇ ਆ ਮਤਲਬ?
ਆਵੇ ਆਵੇ ਆਟੇ ਵਾਲੀ, ਆਟੇ ਨਾਲ।
ਅੱਛਾ, ਇਹਦੇ ਇਹਦੇ ਥੱਲੇ ਜਿਹੜੀ ਆ ਉਹ ਡਰੰਮੀ ਆ ਗਈ ਆ, ਆਟੇ ਵਾਲੀ ਡਰੰਮੀ।
ਹਾਂ, ਆਟੇ ਵਾਲੀ ਡਰਮੀ ਹੈਗੀ।
ਤੇ ਜਿਹੜੇ ਸੀ ਆ ਤੁਸੀਂ ਆ ਦੇਖ ਰਹੇ ਸੀ ਇੱਧਰ ਲੀੜਾ ਲੱਤਾ ਵੀ ਤੁਹਾਡਾ ਜਿਹੜਾ ਉਹ ਮੇਰੇ ਹਿਸਾਬ ਨਾਲ ਥੱਲੇ ਆ ਚੁੱਕਾ ਹੈ।
ਹਾਂ, ਸਾਰਾ ਆ ਸਕਿਆ ਹੋਵੇ।
ਤੇ ਤੁਸੀਂ ਇੱਥੇ ਜਿਹੜਾ ਰਹਿ ਰਹੇ ਹੋ, ਤੁਸੀਂ ਸਰਕਾਰੀ ਕੋਠਾ ਨਹੀਂ ਅਪਲਾਈ ਕੀਤਾ?
ਜੀ ਆਖਿਆ ਸੀ ਬੜਿਆ ਜਾਣਿਆਂ ਨੂੰ, ਨਹੀਂ ਕੀਤਾ ਉਹਨਾਂ ਨੇ।
ਅੱਛਾ, ਕਿਸੇ ਨੇ ਸਾਰ ਨਹੀਂ ਲਈ?
ਹਾਂਜੀ। ਨਹੀਂ ਜੀ, ਕਿਸੇ ਨੇ ਸਾਰ ਨਹੀਂ ਲਈ।
ਤੇ ਹੁਣ ਜਿਹੜਾ ਗੁਜ਼ਾਰਾ ਵਜ਼ਾਰਾ ਕਿਵੇਂ ਚੱਲ ਰਿਹਾ ਤੁਹਾਡਾ?
ਕਿਸ ਤਰ੍ਹਾਂ ਕੋਈ ਨਹੀਂ ਗੁਜ਼ਾਰਾ ਮੇਰਾ ਜੀ, ਇਸ ਤਰ੍ਹਾਂ ਹੀ ਆ ਵਕਤ ਮੇਰਾ।
ਚਲੋ ਕੋਈ ਨਹੀਂ ਆ, ਅਸੀਂ ਇਹ ਵੀਡੀਓ ਜਿਹੜੀ ਆ ਦੂਰ ਦੂਰ ਤੱਕ ਪਹੁੰਚੂਗੀ ਤੁਹਾਡੀ।
ਠੀਕ ਹੈ, ਹਾਂਜੀ।
ਤੇ ਜੇ ਕੋਈ ਵੀ ਸੱਜਣ ਹੋਇਆ, ਕੋਈ ਵੀ ਐਨ ਆਰ ਆਈ ਵੀਰ ਹੋਇਆ, ਕੋਈ ਵੀ ਬਾਹਰੋਂ ਚਾਹੇ ਪੰਜਾਬ ਦੇ ਵਿੱਚੋਂ ਕਿਸੇ ਨੇ ਵੀ ਤੁਹਾਡੀ ਹੈਲਪ ਕਰਨੀ ਆ, ਆਪਾਂ ਤੁਹਾਡਾ ਸਾਰਾ ਅਤਾ ਪਤਾ ਜੋ ਐਡਰੈਸ ਆ ਸਾਰਾ ਦੱਸਾਂਗੇ।
ਹਾਂ ਠੀਕ ਠੀਕ ਹੈ।
ਤੇ ਮੈਨੂੰ ਇਹ ਦੱਸਿਓ ਵੀ ਹੁਣ ਰੋਟੀ ਪਾਣੀ ਦਾ ਕਿਵੇਂ ਚੱਲਦਾ?
ਕੋਈ ਨਹੀਂ ਜੀ, ਰੋਟੀ ਪਾਣੀ ਦਾ ਸਵੇਰੇ ਜਿਹੜੀਆਂ ਦੋ ਟਿੱਕੀਆਂ ਮੰਗ ਕੇ ਖਾ ਲੈਂਦੀ ਆ, ਖਾ ਲੈਂਦੀ ਲੋਕਾਂ ਘਰੋਂ, ਡੇਰੇ ਵਾਲੇ ਦੇ ਦੂ ਦਿੰਦੇ ਆ। ਰੋਟੀ ਮੰਗ ਕੇ ਖਾਂਦੀ।
ਤੇ ਤੁਸੀਂ ਕੰਮ ਕੁੰਮ ਵੀ ਕਰਦੇ ਹੋ ਨਾਲ?
ਨਾ, ਮੈਂ ਨਹੀਂ ਕਰਦੀ ਕੰਮ, ਮੇਰੀ ਬਾਂਹ ਨਹੀਂ ਆਸਰਾ ਕਰਦੀ। ਬਾਂਹ ਆਵੇ ਜਦੋਂ ਕਾਕਾ ਇਸ ਤਰ੍ਹਾਂ ਹੋ ਗਿਆ, ਗੱਭਰੂ ਜਵਾਨ ਆ ਮੁੰਡੇ ਜਿੱਡਾ, ਉਦੋਂ ਦਿਹਾੜੀ ਧੱਪਾ ਕਰਦਾ ਸੀ, ਰੱਬ ਨੇ ਖੋਹ ਹੀ ਲਿਆ।
ਅੱਛਾ, ਤੁਸੀਂ ਹੁਣ ਮਤਲਬ ਜਿਹੜਾ ਲੀੜੇ ਲੱਤੇ ਦਾ ਫਿਰ ਕਿਵੇਂ ਗੁਜ਼ਾਰਾ ਹੋ ਰਿਹਾ?
ਕਿਸ ਤਰ੍ਹਾਂ ਵਾ, ਆਹ ਵੇਖ ਲਓ, ਆਹ ਵੇਖੋ।
ਠੀਕ ਆ, ਸੌਂਦੇ ਕਿੱਥੇ ਹੋ ਤੁਸੀਂ ਹੁਣ? ਮ- ਇੱਥੇ ਮਤਲਬ ਮੰਜਾ ਕੋਈ ਮੰਜੇ ਵੀ ਮੈਂ ਸੁਣਿਆ ਸੀ ਤੁਹਾਡੇ ਟੁੱਟ ਚੁੱਕੇ ਸਾਰੇ।
ਮੰਜੇ ਮੰਜੇ ਹਾਂਜੀ ਸਾਰੇ ਟੁੱਟ ਗਿਆ ਵੇ ਜੀ, ਤੁਹਾਨੂੰ ਦਿਖਾ ਕੇ ਉੱਥੇ ਹੀ ਆਉਣੀ।
ਅੱਛਾ, ਨਹੀਂ ਕੋਈ ਗੱਲ ਨਹੀਂ ਮਾਤਾ ਜੀ, ਜਾਣਦੇ ਆ ਜੀ ਆਪਾਂ ਉੱਧਰ ਵੀ।
ਨਹੀਂ ਜੀ। ਹਾਂਜੀ।
ਤੇ ਮੰਜੇ ਜਿਹੜੇ ਸੀ ਉਹ ਟੁੱਟ ਚੁੱਕੇ ਤੁਹਾਡੇ, ਤੇ ਜਿਹੜਾ ਸੀ ਹੁਣ ਆ ਭਾਂਡੇ ਭੁੰਡੇ ਦਾ ਜਿਹੜਾ ਸੀ, ਅੱਧੇ ਭਾਂਡੇ ਵੀ ਜਿਹੜੇ ਥੱਲੇ ਨੱਪੇ ਗਏ।
ਹਾਂ ਸਾਰੇ। ਆ ਥੱਲੇ ਆ ਨੱਪੇ ਗਏ ਆ ਜੀ, ਆਵੇ ਆ ਥੱਲਿਓਂ ਕੱਢੇ ਵਾਲੇ ਆ ਜੀ ਭਾਂਡੇ ਆ ਹੱਥ, ਬਾਕੀ ਆ ਥੋੜੇ ਜਿਹੇ ਕੱਢੇ ਮੁੰਡਿਆਂ ਨੇ ਆ ਇੱਥੋਂ ਵਹਿਣੀ ਦੇ ਵਿੱਚੋਂ।
ਅੱਛਾ, ਕੱਢਣ ਵਾਲੇ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਚਲੋ ਕੋਈ ਵੀ ਵੀਰ ਭਰਾ ਜਿੱਥੇ ਵੀ ਮੇਰੀ ਵੀਡੀਓ ਜਾਂਦੀ ਹੈ, ਜ਼ਰੂਰ ਮਾਤਾ ਜੀ ਦੀ ਜਿਹੜੀ ਹੈ ਗੁਜ਼ਾਰਿਸ਼, ਚਲੋ ਆਪਾਂ ਤਾਂ ਪ੍ਰਸ਼ਾਸਨ ਅੱਗੇ ਇੱਕ ਗੁਜ਼ਾਰਿਸ਼ ਕਰਦੇ ਹਾਂ ਕਿ ਉਹਨਾਂ ਨੇ ਜਿਹੜੇ ਸਰਕਾਰੀ ਕੋਠੇ ਆਏ ਸੀ, ਕਿਤੇ ਨਾ ਕਿਤੇ ਇਹੋ ਜਿਹੇ ਲੋਕ, ਕਿਤੇ ਨਾ ਕਿਤੇ ਇਹੋ ਜਿਹੇ ਵਿਚਾਰੇ ਜਿਹੜੇ ਗਰੀਬ ਮਾਤੜ ਬੰਦੇ ਸੀ, ਉਹ ਕਈ ਥਾਵਾਂ ਤੇ ਰਹਿ ਚੁੱਕੇ ਨੇ। ਪਰ ਉਹਨਾਂ ਨੂੰ ਪ੍ਰਸ਼ਾਸਨ ਨੂੰ ਵੀ ਚਾਹੀਦਾ ਸੀ ਵੀ ਖੁਦ ਇੱਥੋਂ ਦਾ ਆਪਣਾ ਵੇਰਵਾ ਲੈ ਕੇ ਖੁਦ ਇੱਥੇ ਆਣ ਕੇ ਇਹ ਇਹਨਾਂ ਗਰੀਬਾਂ ਦੀ ਜਿਹੜੀ ਸਾਰ ਹੈ ਉਹ ਲੈਣੀ ਇਹਨਾਂ ਦੀ ਬਣਦੀ ਸੀ, ਪਰ ਹਜੇ ਤੱਕ ਫਿਲਹਾਲ ਕੋਈ ਨਹੀਂ ਪਹੁੰਚਿਆ। ਅਖੀਰਕਾਰ ਜਿਹੜੀ ਸੀ ਮਾਤਾ ਜੀ ਦੀ ਛੱਤ ਜਿਹੜੀ ਉਹ ਡਿੱਗ ਚੁੱਕੀ ਹੈ। ਬਾਕੀ ਚਲੋ ਆਪਾਂ ਇਹ ਗੁਜ਼ਾਰਿਸ਼ ਕਰਦੇ ਹਾਂ ਵੀ ਕੋਈ ਵੀ ਸੱਜਣ ਵੀਰ ਭਰਾ ਜਿੰਨੇ ਵੀ ਪਹੁੰਚ ਕਰਨੀ ਹੈ, ਮਾਤਾ ਜੀ ਜਿਹੜੇ ਸੀ ਵਿਚਾਰੇ ਇਸ ਵਕਤ ਰੋ ਰੋ ਕੇ ਇਹਨਾਂ ਦਾ ਬੁਰਾ ਹਾਲ ਹੈ ਤੇ ਰਹਿੰਦੇ ਵੀ ਵਿਚਾਰੇ ਇਕੱਲੇ ਨੇ ਪਿੰਡ ਪੱਖੋਕੇ। ਤੇ ਜੇ ਆਪਾਂ ਕਹਿ ਦਈਏ ਵੀ ਇਹਨਾਂ ਨੇ ਰਾਹ ਵੀ ਜਿਹੜਾ ਉਹ ਬਾਲਿਆਂ ਦਾ ਹੀ ਬਣਾਇਆ ਹੋਇਆ, ਜਿਹੜੀ ਛੱਤ ਡਿੱਗੀ ਸੀ ਉੱਪਰੋਂ, ਆਪਣੇ ਕਮਰੇ 'ਚ ਆਉਣ ਤੇ ਆ ਸਾਰੀ ਆਉਂਦਿਆਂ ਸਾਰੀ ਜਿਹੜੇ ਬਾਲੇ ਸੀ ਉਹਨਾਂ ਦਾ ਇਹਨਾਂ ਨੇ ਉਹ ਥੜਾ ਬਣਾਇਆ ਹੋਇਆ, ਉਹਦੇ ਨਾਲ ਹੀ ਅੰਦਰ ਨੂੰ ਲੰਘਦੇ ਨੇ, ਉਹਦੇ ਨਾਲ ਹੀ ਬਾਹਰ ਨੂੰ। ਤੇ ਇਹੋ ਜਿਹੀ ਜ਼ਿੰਦਗੀ ਜਿਹੜੀ ਨਰਕ ਦੀ ਜ਼ਿੰਦਗੀ ਹੁਣ ਵਿਚਾਰੇ ਇਕੱਲੇ ਮਾਤਾ ਜੀ ਜਿਹੜੇ ਇੱਥੇ ਕੱਟ ਰਹੇ ਨੇ, ਨਾ ਸਿਰ ਤੇ ਸਾਈਂ ਇਹਨਾਂ ਦਾ, ਨਾ ਸਿਰ ਤੇ ਪਰਿਵਾਰ ਰਿਹਾ ਤੇ ਨਾ ਸਿਰ ਵਾਲੀ ਸੱਤ ਰਹੀ ਹੈ ਇਹਨਾਂ ਦੀ, ਤੇ ਮਤਲਬ ਬਹੁਤ ਬੁਰੇ ਹਾਲ ਹੈ। ਮਾਤਾ ਜੀ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਨਹੀਂ ਕੁਛ ਨਹੀਂ ਤੁਹਾਨੂੰ ਮੰਗਦੀ, ਮੈਂ ਕੁਛ ਨਹੀਂ ਮੰਗਦੀ ਤੁਹਾਡੇ ਕੋਲ ਜੀ, ਤੁਸੀਂ ਮੇਰੇ ਆਦਮੀ ਹੋ।
ਨਹੀਂ ਨਹੀਂ ਮਾਤਾ ਜੀ ਕੋਈ ਨਹੀਂ ਆ, ਤੁਸੀਂ ਮੇਰੇ ਕੋਲੋਂ ਤੇ ਚਲੋ ਕੋਈ ਨਹੀਂ ਮੰਗਣਾ। ਇਹ ਜਿਹੜੀ ਵੀਡੀਓ ਬਣ ਰਹੀ ਹੈ ਇਹਦੇ ਵਿੱਚ ਲਾਸਟ ਤੇ ਕੀ ਕਹਿਣਾ ਚਾਹੁੰਦੇ ਹੋ ਵੈਸੇ?
ਹਾਂਜੀ। ਇਹ ਮੇਰਾ ਕਮਰਾ ਬਣਾਓ, ਬਣਾ ਕੇ ਮੈਨੂੰ ਸਿਰ ਲਕਾਵਾ ਮੇਰਾ ਕਰ ਦਿਓ ਮਾੜਾ ਜਿਹਾ।
ਠੀਕ ਹੈ ਜੀ, ਚਲੋ ਇਹ ਗੁਜ਼ਾਰਿਸ਼ ਹੈ ਜੀ, ਮੇਰੀ ਵੀਡੀਓ ਜਿੱਥੋਂ ਤੱਕ ਵੀ ਜਾਂਦੀ ਹੈ, ਗਰੀਬ ਬੰਦਾ, ਚਲੋ ਸਾਡਾ ਇਹ ਫਰਜ਼ ਸੀ ਵੀ ਆਪਾਂ ਮਾਤਾ ਜੀ ਇਹਨਾਂ ਦਾ ਹਾਲ ਜਾਣਿਆ, ਇਹਨਾਂ ਦੀ ਵੀਡੀਓ ਪਾਉਣ ਦੀ ਚਲੋ ਇਹਨਾਂ ਨੇ ਗੁਜ਼ਾਰਿਸ਼ ਕੀਤੀ ਵੀ ਸਾਡੀ ਕੋਈ ਨਾ ਕੋਈ ਸੁਣਵਾਈ ਹੋਵੇ, ਤੇ ਅਸੀਂ ਜਿੱਥੋਂ ਤੱਕ ਮਦਦ ਕਰ ਸਕਦੇ ਸੀ ਚਲੋ ਮਾਤਾ ਦੀ ਕਰਾਂਗੇ ਵੀ। ਤੇ ਬਾਕੀ ਚਲੋ ਜਿੱਥੋਂ ਤੱਕ ਆਪਣੀ ਵੀਡੀਓ ਜਾਂਦੀ ਹੈ, ਕੋਈ ਵੀ ਵੀਰ ਭਰਾ ਸੱਜਣ ਕੋਈ ਵੀ ਇਹੋ ਜਿਹਾ, ਚਾਹੇ ਐਨ ਆਰ ਆਈ ਵੀਰ ਹੈ, ਚਾਹੇ ਪੰਜਾਬ ਦੇ ਵਿੱਚੋਂ ਹੈ, ਹੋਰਨਾਂ ਥਾਵਾਂ ਤੇ ਜਿਹੜੀ ਮਦਦ ਹੋ ਰਹੀ ਹੈ, ਬਹੁਤ ਹੰਗਾਰਾ ਭਰ ਰਹੇ ਨੇ ਜਿਹੜੇ ਨੌਜਵਾਨ ਨੇ। ਸੋ ਇੱਥੇ ਵੀ ਕਿਤੇ ਨਾ ਕਿਤੇ ਧਿਆਨ ਦੇਣ ਦੀ ਲੋੜ ਹੈ। ਜਿਹੜੀ ਪੰਜਾਬ ਦੇ ਵਿੱਚ ਜਿਹੜੇ ਪਛੜੀ ਸ਼੍ਰੇਣੀ ਦੇ ਲੋਕ ਨੇ, ਉਹ ਕਈਆਂ ਥਾਵਾਂ ਤੇ ਜਿਨ੍ਹਾਂ ਦੀਆਂ ਘਰਾਂ ਦੀਆਂ ਛੱਤਾਂ ਵੀ ਜਿਹੜੀਆਂ ਉਹ ਮਤਲਬ ਢਹਿ ਚੁੱਕੀਆਂ ਨੇ, ਉਹਨਾਂ ਨੂੰ ਵੀ ਦੇਖਣ ਦੀ ਕਿਤੇ ਨਾ ਕਿਤੇ ਲੋੜ ਬਣਦੀ ਹੈ। ਮਾਤਾ ਜੀ ਮੈਂ ਦੇਖ ਰਿਹਾ ਸੀ ਤੁਹਾਡੇ ਆ ਜਿਹੜੇ ਕੱਪੜੇ ਸੀ, ਇਹ ਆ ਤੁਸੀਂ ਸੁੱਕਣੇ ਪਾਏ ਆ ਜਾਂ ਮਤਲਬ ਥੱਲੇ ਆਏ?
ਉੱਥੋਂ ਕੱਢੇ, ਥੱਲਿਓ ਕੱਢ ਕੱਢ ਕੇ।
ਅੱਛਾ, ਥੱਲਿਓਂ ਕੱਢ ਕੇ ਫੇਰ ਸੁੱਕਣੇ ਪਾ ਰਹੇ ਹੋ।
ਹਾਂ ਹਾਂ, ਕੱਢ ਕੇ ਪਾਏ ਆ।
ਤੇ ਘਰ ਦੇ ਵਿੱਚ ਕੋਈ ਲੈਟਰੀਨ ਬਾਥਰੂਮ ਬਣਿਆ ਜੀ?
ਕੋਈ ਨਹੀਂ, ਕੋਈ ਨਹੀਂ ਨਾ।
ਕੋਈ ਵੀ ਨਹੀਂ ਬਣਿਆ। ਤੇ ਤੁਸੀਂ ਫਿਰ ਇਕੱਲੇ ਗੁਜ਼ਾਰਾ ਕਰਦੇ ਹੋ ਕਿਵੇਂ?
ਮੈਂ ਕਿਸ ਤਰ੍ਹਾਂ ਕੋਈ ਨਹੀਂ ਹਾਲ, ਬਾਹਰ ਜਾਂਦੀ ਮੀਂਹਾਂ ਦੇ ਵਿੱਚ ਬਾਹਰ ਬਾਹਰ
ਅੱਛਾ, ਮੀਂਹਾਂ ਦੇ ਵਿੱਚ। ਇੱਥੇ ਤਾਂ ਮੇਰੇ ਹਿਸਾਬ ਨਾਲ ਹੁਣ ਤੇ ਸੌਣ ਦਾ ਵੀ ਕੋਈ ਹੱਜ ਨਹੀਂ ਹੈਗਾ ਤੁਹਾਡਾ, ਨਾ ਤੇ ਤੁਸੀਂ ਅੰਦਰ ਸੌਂ ਸਕਦੇ ਹੋ ਨਾ ਬਾਹਰ ਸੌਂ ਸਕਦੇ ਹੋ।
ਬਾਹਰ ਹੀ ਇੱਥੇ।
ਜਿਹੜੇ
ਜਾਂ ਉੱਥੇ ਮੰਜੀ ਡਾਈ ਹੁੰਦੀ ਰਾਤ ਨੂੰ ਗਲੀ 'ਚ ਸੌਂਦੀ ਮੈਂ।
ਅੱਛਾ, ਗਲੀ 'ਚ ਸੌਂਦੇ ਹੋ।
ਹਾਂ, ਉਹ ਪੀੜੀ ਜਿਹੀ ਲਿਆਂਦੀ ਕਿਸੇ ਕੋਲ ਮਸ ਮੰਗ ਕੇ ਨਹੀਂ।
ਚਲੋ ਕੋਈ ਨਹੀਂ ਮਾਤਾ ਜੀ, ਜਿੱਥੋਂ ਤੱਕ ਅਸੀਂ ਹੈਲਪ ਤੁਹਾਡੀ ਕਰ ਸਕੇ ਜ਼ਰੂਰ ਕਰਾਂਗੇ। ਬਾਕੀ ਇਹ ਦੋਸਤੋ ਤੁਸੀਂ ਇਹ ਦੇਖ ਸਕਦੇ ਹੋ ਵੀ ਮਾਤਾ ਜੀ ਦੇ ਬਹੁਤ ਹੀ ਜ਼ਿਆਦਾ ਇਸ ਵਕਤ ਬੁਰੇ ਹਾਲਾਤ ਨੇ। ਮੀਂਹਾਂ ਦੇ ਕਾਰਨ ਜਿਹੜਾ ਸੀ ਨੁਕਸਾਨ ਤਾਂ ਚਲੋ ਪੰਜਾਬ ਦੇ ਵਿੱਚ ਬਹੁਤ ਹੋਇਆ, ਪਰ ਜਿਹੜੇ ਗਰੀਬ ਵਿਚਾਰੇ ਪਛੜੀ ਸ਼੍ਰੇਣੀ ਦੇ ਜਿਹੜੇ ਲੋਕ ਸੀ ਨਾ, ਉਹਨਾਂ ਦਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਜਿਹੜੇ ਜਿਨ੍ਹਾਂ ਦੇ ਸਿਰ ਤੇ ਨਾ ਤਾਂ ਆਪਣਾ ਬੰਦੇ ਸਿਰ ਤੇ ਹੀ ਘਰ ਹੁੰਦਾ ਜੀ, ਜਿਨ੍ਹਾਂ ਦੇ ਸਿਰ ਤੇ ਬੰਦਾ ਨਹੀਂ ਰਹਿ ਗਿਆ ਤੇ ਸ- ਘਰ ਦੀ ਜਿਹੜੀ ਛੱਤ ਸੀ ਉਹ ਵੀ ਦੇਖ ਲਓ, ਤੁਸੀਂ ਦੇਖ ਸਕਦੇ ਹੋ ਸਾਰੀ ਟੁੱਟ ਚੁੱਕੀ ਹੈ ਇਸ ਵੇਲੇ। ਤੇ ਮਾਤਾ ਜੀ, ਤੁਹਾਡੇ ਨਾਲ ਜੇ ਮੰਨ ਲਓ ਆ ਤੁਹਾਡੀ ਵੀਡੀਓ ਦੇਖ ਕੇ ਕੋਈ ਤੁਹਾਨੂੰ ਮਿਲਣਾ ਚਾਹਵੇ, ਕੋਈ ਤੁਹਾਡੇ ਕੋਲ ਫੋਨ ਨੰਬਰ ਹੈਗਾ ਕੋਈ ਘਰ ਦਾ?
ਹਾਂਜੀ। ਜੀ। ਕੋਈ ਨਹੀਂ, ਲੈ ਲੈਨੇ ਗੇ ਉੱਥੋਂ ਲੈ ਲੈ ਲੈਨੇ ਆ, ਮੁੰਡਿਆਂ ਤੋਂ ਲੈ ਲੈਂਗੇ।
ਅੱਛਾ, ਤੁਸੀਂ ਲਾਂਭੇ ਨੰਬਰ ਦੋਗੇ ਜਾਂ ਕੋਈ ਤੁਹਾਡਾ ਵੀ ਕੋਈ ਚੱਲਦਾ ਇੱਥੇ?
ਨਹੀਂ ਕੋਈ ਇਹ ਨਹੀਂ, ਮੁੰਡੇ ਨੂੰ ਦੇ ਦੂਗਾ, ਸਵੇਰੇ ਗੱਲ ਕਰਾ ਕੇ ਗਿਆ ਮੇਰੀ।
ਠੀਕ ਹੈ ਜੀ, ਠੀਕ ਆ।
ਮੇਰੀ ਸਵੇਰੇ ਤਾਂ ਕਹਿੰਦਾ ਵੀਰ ਨੇ ਕਿੱਥੋਂ ਬੁਲਾਇਆ, ਮੈਂ ਕਿਹਾ ਉਹਨੇ ਆਉਣਾ ਵਾ।
ਉਹ
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਉਹ ਲਾਂਭੋ ਸੀ ਮੁੰਡੇ ਕੋਈ ਹਨਾ?
ਨਹੀਂ, ਲਾਂਭੋ ਨਹੀਂ, ਉਹ ਉਹ ਇੱਥੇ ਆਇਆ ਸੀ।
ਅੱਛਾ ਅੱਛਾ, ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ।
ਉਹ ਇੱਥੋਂ ਗਿਆ ਕੰਮ ਤੇ, ਉਹ ਮੁੰਡੇ ਦਾ ਭਰਾ ਸੀ,
ਸੋ ਦੋਸਤੋ, ਇਹਨਾਂ ਕੋਲੋਂ ਜਿਹੜੇ ਸੀ ਇਹਨਾਂ ਦੇ ਆਂਢ ਗੁਆਂਢ ਦੇ ਵਿੱਚ ਵੱਸਦੇ ਨੇ, ਉਹਨਾਂ ਦਾ ਹੀ ਆਪਾਂ ਨੰਬਰ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿਹੜੀ ਤੁਸੀਂ ਮਾਤਾ ਦੇ ਨਾਲ ਜਿਹੜੀ ਇਹ ਸੰਪਰਕ ਕਰ ਸਕੋ ਸੌਖੇ ਤਰੀਕੇ ਦੇ ਨਾਲ।
ਭਤੀਜਾ ਮੇਰਾ।
ਬਾਕੀ ਮੇਰਾ ਮਕਸਦ ਇਹ ਸੀ ਕਿ ਵੀਡੀਓ ਪਾਉਣ ਦਾ ਵੀ ਮਾਤਾ ਜੀ ਦੀ ਜ਼ਰੂਰ ਹੈਲਪ ਹੋ ਸਕੇ ਜਿੱਥੋਂ ਤੱਕ ਹੋ ਸਕਦਾ, ਕਿਉਂਕਿ ਮਾਤਾ ਜੀ ਦੀ ਛੱਤ ਜਿਹੜੀ ਉਹ ਘਰ ਦੀ ਉਹ ਡਿੱਗ ਚੁੱਕੀ ਹੈ, ਮਤਲਬ ਤਕਰੀਬਨ ਤਕਰੀਬਨ ਸਾਰਾ ਕੁਝ ਹੀ ਜਿਹੜਾ ਘਰ ਦਾ ਹੈ ਉਹ ਨਾਸ਼ ਹੋ ਚੁੱਕਾ ਹੈ। ਸੋ ਇਹ ਵੀਡੀਓ ਨੂੰ ਤੁਸੀਂ ਸਬਸਕ੍ਰਾਈਬ ਭਾਵੇਂ ਨਾ ਕਰਿਓ, ਕੋਈ ਚੱਕਰ ਨਹੀਂ, ਉਹਦੇ ਆਪਾਂ ਨੂੰ ਲੋੜ ਨਹੀਂ ਆ। ਬਾਕੀ ਸਿਰਫ ਇਹ ਆ ਵੀ ਇਹ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ। ਸ਼ੇਅਰ ਕਰਨ ਦਾ ਕਾਰਨ ਇਹੀ ਹੈ ਵੀ ਮਾਤਾ ਜੀ ਦੀ ਗੁਜ਼ਾਰਿਸ਼, ਮਾਤਾ ਜੀ ਦੀ ਜਿਹੜੀ ਬੇਨਤੀ ਹੈ ਉਹ ਦੂਰ ਦੂਰ ਤੱਕ ਪਹੁੰਚੇ। ਮਾਤਾ ਜੀ ਜਿਹੜੇ ਆਪਣੀ ਵੀਡੀਓ ਦੇਖ ਰਹੇ ਨੇ, ਦੂਰ ਦੂਰ ਤੋਂ ਦੇਖ ਰਹੇ ਨੇ, ਐਨ ਆਰ ਆਈ ਵੀਰ ਵੀ ਦੇਖ ਰਹੇ ਨੇ, ਪੰਜਾਬ ਦੇ ਵਿੱਚੋਂ ਵੀ ਦੇਖ ਰਹੇ ਨੇ, ਹੋਰ ਸਟੇਟਾਂ ਦੇ ਵਿੱਚੋਂ ਵੀ ਹੋ ਸਕਦਾ ਆਪਣੀ ਵੀਡੀਓ ਜਿਹੜੀ ਇਹ ਜਾਵੇ, ਤੇ ਤੁਸੀਂ ਕਿਸੇ ਨੂੰ ਕੋਈ ਬੇਨਤੀ ਕਰਨਾ ਚਾਹੁੰਦੇ ਹੋ ਤੁਸੀਂ ਐਂਡ ਤੇ ਵੀ ਕੀ ਆਪਣਾ ਵੀ ਕਿਹੜੀ ਮਦਦ ਹੋਣੀ ਚਾਹੀਦੀ ਹੈ ਤੁਹਾਡੀ, ਕਿਹੜੀ ਨਹੀਂ ਮਦਦ?
ਜੀ। ਹਾਂਜੀ। ਇਹੋ ਜੀ ਮੈਨੂੰ ਬਣਾ ਦਿਓ ਮਾੜਾ ਚੰਗਾ, ਬਹੁਤ ਛੱਤ ਪਾ ਦਿਓ ਤੇ ਮੰਜੇ ਮੁੰਜੇ ਲੈ ਦਿਓ ਮੈਨੂੰ, ਤੇ ਮੰਜੇ ਲੈ ਦਿਓ, ਮੈਂ ਮੈਨੂੰ ਦੇਖ ਹੀ ਲੈ ਦਿਓ।
ਅੱਛਾ ਅੱਛਾ, ਮੰਜੇ ਦਾ। ਠੀਕ ਹੈ ਮਾਤਾ ਜੀ, ਮੈਂ ਦੇਖ ਰਿਹਾ ਸੀ ਵੀ ਤੁਸੀਂ ਚੁੱਲ੍ਹਾ ਹੀ ਬਾਲਦੇ ਹੋ, ਤੁਸੀਂ ਕੋਈ ਸਿਲੰਡਰ, ਕੋਈ ਤੁਹਾਡੇ ਕੋਲ ਗੈਸ ਸਿਲੰਡਰ ਹੈਗਾ ਜੀ?
ਕੋਈ ਨਹੀਂ, ਨਾ ਨਾ ਨਹੀਂ, ਕੁਛ ਨਹੀਂ, ਚੁੱਲ੍ਹਾ ਬਾਲਦੀ, ਚੁੱਲ੍ਹਾ ਬਾਲਦੀ।
ਅੱਛਾ, ਇਕੱਲਾ ਹੀ ਚੁੱਲ੍ਹਾ ਹੀ ਬਾਲਦੇ ਹੋ। ਤੇ ਬਾਲਣ ਦਾ ਕਿਵੇਂ ਕਰਦੇ ਹੋ ਬਾਲਣ?
ਆਵੇ ਬਾਲਣ ਬਾਹਰੋਂ ਚੁੱਕ ਚੁੱਕ ਲਿਆਉਣੀ ਆ। ਆਵੇ ਆ ਪਿਆ ਮੁੱਲ ਪਾ ਲਿਆਂਦੀਆਂ, ਕਿਸੇ ਨੇ ਗੋਹੇ ਦਿੱਤੇ ਆ।
ਅੱਛਾ, ਬਾਹਰੋਂ ਚੁੱਕ ਕੇ ਲਿਆਉਂਦੇ ਹੋ।
ਪਰ ਹਾਂ, ਬਾ ਗੋਹੇ ਦਿੱਤੇ ਕਿਸੇ ਨੇ।
ਅੱਛਾ, ਕਿਸੇ ਨੇ ਦਿੱਤੇ ਆ ਜੀ ਇਹ। ਚਲੋ ਇਹ ਆ ਵੀ ਤੁਹਾਡੀ ਜਿਹੜੀ ਆ ਅੱਗ ਜਿਹੜੀ ਚੁੱਲ੍ਹੇ ਦੇ ਵਿੱਚ ਆ, ਉਹ ਕੋਈ ਨਾ ਕੋਈ ਮਦਦ ਕਰ ਦਿੰਦਾ ਤੁਹਾਡੀ ਬਾਲਣ ਦੀ।
ਹਾਂ ਹਾਂ, ਆਵੇ ਸਿਲੰਡਰ ਸਿਲੰਡਰ ਹੈ।
ਬਾਕੀ ਤੁਹਾਡੇ ਕੋਲ ਜਿਹੜਾ ਸਿਲੰਡਰ ਤੇ ਦੂਜਾ ਨਹੀਂ ਹੈਗਾ।
ਹਾਂਜੀ ਹਾਂਜੀ, ਸਿਲੰਡਰ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ।
ਆਹ ਚੁੱਲ੍ਹਾ ਹੀ ਬਾਲਦੀ ਆ ਵੇ, ਹੁਣ ਵੀ ਚਾਹ ਘੁੱਟ ਬਣਾ ਕੇ ਤੇ ਚੁੱਲ੍ਹੇ ਤੇ ਤੇ ਆਹ ਲੀੜੇ ਕੱਢਣ ਡਈ ਆ ਵਿੱਚ ਥੱਲਿਓਂ। ਆਟੇ ਵਾਲੀ ਡਰੰਮੀ ਭਰੀ ਸੀ, ਕਿਸੇ ਨੇ ਦਿੱਤਾ ਸੀ ਆਟਾ ਘਲਾਇਆ ਸੀ ਤੇ ਉਹ ਆਟਾ ਨੀ ਨਿਕਲਿਆ ਵੇ, ਡਰੰਮੀ ਥੱਲੇ ਆਈ ਆ, ਭਰੀ ਪਈ ਆ ਤਰ੍ਹਾਂ ਆਟੇ ਦੀ। ਇੱਕ ਆ ਵਿੰਗੀ ਹੋ ਗਈ।
ਸੋ ਦੇਖ ਸਕਦੇ ਹੋ ਦੋਸਤੋ ਤੁਸੀਂ ਵੀ ਬਹੁਤ ਜ਼ਿਆਦਾ ਜਿਹੜਾ ਸੀ ਮਾਤਾ ਜੀ ਦਾ ਨੁਕਸਾਨ ਹੋ ਚੁੱਕਾ।
ਤੇ ਆਪਾਂ ਜਿਹੜਾ ਸੀ ਆਪਣੇ ਚੈਨਲ ਦੇ ਰਾਹੀਂ ਇਹੀ ਆਪਾਂ ਗੁਜ਼ਾਰਿਸ਼ ਕਰ ਸਕਦੇ ਹਾਂ, ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਊਗੀ, ਤੇ ਕੋਈ ਵੀ ਜੇ ਕੋਈ ਵੀਰ ਭਰਾ ਜਿਹੜਾ ਸੀ ਜਿੰਨੇ ਵੀ ਜੋਗਾ ਹੈਗਾ, ਚਲੋ ਐਨ ਆਰ ਆਈ ਵੀਰਾਂ ਨੂੰ ਜੇ ਬੇਨਤੀ ਆਪਾਂ ਕਰ ਸਕਦੇ ਹਾਂ, ਚਾਹੇ ਆਪਣੇ ਪੰਜਾਬ ਦੇ ਵਿੱਚੋਂ ਕੋਈ ਵੀ ਜੇ ਹੈਲਪ ਕਰਨੀ ਚਾਹੁੰਦਾ, ਉਧਰ ਤਾਂ ਚਲੋ ਸਾਰੇ ਹੀ ਜਾ ਰਹੇ ਨੇ ਜੀ, ਜਿੱਥੇ ਲੋੜ ਬਣਦੀ ਹੈ ਇਹ ਰਾਸ਼ਨ ਪਾਣੀ ਦੇਣ ਦੀ ਜਾਂ ਕੋਈ ਚੀਜ਼ ਮੁਹੱਈਆ ਕਰਾਉਣ ਦੀ, ਜਿੱਥੇ ਕੋਈ ਲੋੜਵੰਦ ਜ਼ਰੂਰਤਮੰਦ ਹੈ ਜਿਹੜਾ, ਉੱਥੋਂ ਤੱਕ ਜ਼ਰੂਰ ਪਹੁੰਚ ਕਰਿਓ ਮੇਰਾ ਭਰਾ।
ਹਾਂਜੀ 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 ਜੀ।
ਤੇ ਅੱਜ ਦੀ ਵੀਡੀਓ ਜਿਹੜੀ ਹੈ ਉਹ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਬਾਕੀ ਵੀਡੀਓ ਨੂੰ ਸਬਸਕ੍ਰਾਈਬ ਭਾਵੇਂ ਨਾ ਕਰਿਓ, ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਓ, ਕਿਉਂਕਿ ਇਹ ਵੀਡੀਓ ਦੂਰ ਤੱਕ ਜਾਣੀ ਚਾਹੀਦੀ ਹੈ। ਇੱਕ ਲੋੜਵੰਦ ਦੀ ਜਿਹੜੀ ਗੁਜ਼ਾਰਿਸ਼ ਸੀ ਉਹ ਤੁਹਾਡੇ ਤੱਕ ਆਪਾਂ ਪਹੁੰਚਦੀ ਕਰੀ ਹੈ। ਸੋ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਹੈ ਜੀ। ਸੋ ਧੰਨਵਾਦ।